Welcome back to my new vlog. ਕਿਵੇਂ ਹੋ ਸਾਰੇ? ਉਮੀਦ ਕਰਦਾ ਸਾਰੇ ਠੀਕ ਠਾਕ ਹੋਵੋਗੇ। ਤੇ ਅੱਜ ਦੂਜਾ ਦਿਨ ਲਸਣ ਦੇ ਵਿੱਚ, ਤੇ ਅੱਜ ਤਿੰਨ ਜਣੇ, ਦੋ ਤੇ ਇੱਕ ਮੈਂ। ਤੇ ਰੋਟੀ ਆ ਗਈ ਹੈ, ਪਹਿਲਾਂ ਰੋਟੀ ਖਾ ਆਈਏ। ਤੇ ਅੱਜ ਤਾਂ ਅਸੀਂ ਕੱਲ੍ਹ ਨਾਲੋਂ ਕਿੰਨਾ ਕੁ ਥਾਂ ਉੱਥੋਂ ਲੈ ਆਏ ਹਾਂ, ਤੇ ਕੱਲ੍ਹ ਇੱਥੋਂ ਲੈ ਕੇ ਤੇ ਆ ਇੱਥੋਂ ਕੁ ਤੱਕ ਹੀ ਨਿਕਲਿਆ ਸੀ। ਵੈਸੇ ਘਾਹ ਵੀ ਇੱਧਰ ਬਹੁਤ ਜ਼ਿਆਦਾ ਸੀ। ਤੇ ਚਲੋ ਹੂੰ ਜੱਬ ਕੱਢ ਦਿਆਂਗੇ ਘਾਹ ਦਾ। ਲੱਸੀ ਇਹ ਠੀਕ ਹੈ ਕੰਮ।
ਹੋਰ ਮੈਂ ਕਿਹਾ ਆਪਾਂ ਉਹਦੇ ਗਲਾਸਾਂ ਚ ਲਾ ਕੇ
ਹੂੰ ਹੂੰ
ਉਹ ਲੂਣ ਲਿਆਂਦਾ ਮੈਂ।
ਗਰਮ
ਕੋਲ ਤਾਂ ਹੋਏਗਾ ਹੀ ਹੈ ਨਾ।
ਕੀ?
ਮੈਂ ਤਾਂ ਤੇਰੀ ਰੋਟੀ ਤਾਂ ਖਤਮ ਹੋ ਗਈ, ਚਲੋ।
ਬਸ ਆਹੋ।
ਆ ਇਹਨਾਂ ਦਾ ਚਲੋ ਇਦਾਂ ਹੀ ਕਰ ਲਾਂਗੇ ਹਨਾ।
ਤੇ ਝੋਲੇ ਚ ਗਲਾ ਕੱਢ ਦੇ।
ਤੇਰਾ ਵੀ ਇੱਕ ਡੱਬਾ ਖਾਲੀ ਨਾ ਹੋਊਗਾ ਉਹਦੇ 'ਚ।
ਹੋਏ ਲੈ ਵੀ ਮਿੱਤਰੋ, ਗਰਮੀਆਂ 'ਚ ਤਾਂ ਆਹ ਕੰਮ ਹੁੰਦਾ ਹੀ ਆ, ਤੇ ਸਿਆਲਾਂ 'ਚ ਵੀ ਇਹ ਚੱਲ ਪਿਆ ਪੂਰੇ ਕੋਰੇ ਦੇ ਵਿੱਚ। ਤੇ ਸੂਰਜ ਹੋ ਗਿਆ ਢਲ ਹੋਵੇ। ਆਹ ਵੇਖੋ ਇੱਧਰ ਕੀ ਹੁੰਦਾ ਪਿਆ।
ਵਿੱਚ ਨਾ ਦੇਖ, ਮੈਨੂੰ ਤਾਂ ਬੜਾ ਹੀ ਡਰ ਲੱਗਦਾ।
ਇੱਧਰੋਂ ਆ ਕੇ ਆਖੀ ਜਿੰਨਾ ਇੱਧਰੋਂ ਆ ਕੇ ਉੱਧਰ ਦੱਬਣ ਡਰੀ ਜੀ ਕਿ ਜਾਂਦੀ ਹੈ। ਹਾਂ, ਡਰਦੀ ਜੀ ਕਿ ਪਈ ਹੈ।
ਕੋਈ ਨਹੀਂ, ਇੱਥੋਂ ਵਧੀਆ ਬੰਦੀ ਹੁੰਦੀ ਐ ਐਵੇਂ ਕਰ। ਆਪਾਂ ਸਰਦੀ 'ਚ ਪਹਿਲੀ ਵਾਰ ਮਿੱਟੀ ਲਾਊ ਹਨਾ।
ਤੇ ਨਹੀਂ ਤੂੰ ਹੁਣ ਦੀ ਪੂਰੀ ਖੜੀ।
ਕੋਈ ਨਹੀਂ, ਆਪੇ ਹੀ ਕਹਿਣਾ ਵੀ ਵਧੀਆ ਬਣ ਗਿਆ ਘਰ ਆਪਣਾ।
ਯਾਰ ਤਾਂ ਚਲੋ ਉਹਨਾਂ ਦਾ ਤਾਂ ਵਿਆਹ ਉਹਦਾ ਕੰਮ ਮੁਕਾਇਆ ਉਦੋਂ ਨਹੀਂ ਲੱਗਣੀ।
ਹੂੰ ਹੂੰ
ਤੇਰਾ ਕਿਹੜਾ ਵਿਆਹ ਦੱਸੀ?
ਕਿਉਂ? ਆਪਣਾ ਯਾਰ ਘਰ ਸੋਹਣਾ। ਮੈਂ ਤਾਂ ਕਦੋਂ ਦੀ ਕਹਿਣ ਲੱਗੀ ਆ ਵੀ ਲਾਣੀ ਹੈ ਮਿੱਟੀ ਤੇ ਤਾਂ ਸਾਰਾ ਕਰਨਾ ਹੈ। ਉਹ ਸੂਤ ਹੀ ਨਹੀਂ ਆਉਂਦਾ ਸੀ। ਆਪਾਂ ਦੀਵਾਲੀ 'ਚ ਵੀ ਸਫਾਈਆਂ ਕੀਤੀਆਂ ਨੇ ਵੀ ਮਿੱਟੀ ਲਾਣੇ ਲੂਣੇ ਆ। ਮੈਂ ਤਾਂ ਉਹਨਾਂ ਨਾਲੋਂ ਪਹਿਲਾਂ ਤਿਆਰ ਆ, ਵਿਆਹ ਵਾਲਿਆਂ ਨਾਲੋਂ ਵੀ, ਠੀਕ ਹੈ। ਇਹ ਗੱਲ ਕਰ ਵੀ ਸੂਤ ਜਿਹਾ ਹੀ ਨਹੀਂ ਲੱਗਿਆ।
Welcome back to my new vlog. ਕਿਵੇਂ ਹੋ ਸਾਰੇ? ਉਮੀਦ ਕਰਦਾ ਸਾਰੇ ਠੀਕ ਠਾਕ ਹੋਵੋਗੇ। ਤੇ ਜੇ ਤਾਂ ਉਸੇ ਵੀਡੀਓ ਵਿੱਚ ਹੀ ਇਹ ਵੀ ਪਾਰਟ ਜੋੜ ਤੇ ਤਾਂ ਫਿਰ ਦੋ ਦਿਨਾਂ ਦੀ ਵੀਡੀਓ ਇੱਕੋ ਹੀ ਆ ਜਾਊਗੀ, ਤੇ ਜੇਕਰ ਅਲੱਗ-ਅਲੱਗ ਹੋਏ ਤੇ ਫਿਰ ਇਹ ਅਲੱਗ ਰਹਿ ਜਾਊਗੀ ਇਕੱਲੀ, ਠੀਕ ਹੈ। ਤੇ ਬਾਕੀ ਪਹੁੰਚ ਚੁੱਕੇ ਹਾਂ, ਮੋਟਰਸਾਈਕਲ ਖੜ੍ਹਾਤਾ ਵਾ ਤੇ ਪਾਣੀ ਦੀ ਕੈਨੀ ਲੈ ਆਂਦੀ ਹੈ, ਤੇ ਬਰਨਾਲੇ ਅੰਕਲ ਹੋਣੀ ਆ ਚੁੱਕੇ ਆ ਦੋਵੇਂ ਜਣੇ, ਦੋਨੇ ਜੀ। ਤੇ ਚੱਲਦੇ ਆ, ਉਹ ਗੁਡਾਈ ਕਰੀ ਜਾਂਦੇ। ਉਹ ਦਸ ਮਿੰਟ ਪਹਿਲਾਂ ਆ ਗਿਆ ਮੇਰੇ ਤੋਂ, ਦਸ ਮਿੰਟ ਪਹਿਲਾਂ ਆਏ ਆ ਕੇ ਵੀ ਉਹਨਾਂ ਦਾ ਟਾਈਮ ਉਹ ਆ ਤੇ ਮੇਰਾ ਟਾਈਮ ਜਿਹੜਾ ਸਹੀ ਸਹੀ ਟਾਈਮ ਮੇਰਾ ਉਹ ਮੇਰਾ ਇਹੀ ਆ, ਪਰਸੋਂ ਤੋਂ ਲੈ ਕੇ ਜਿਹੜਾ ਮੈਂ ਆਉਣਾ, ਤੇ ਕੱਲ੍ਹ ਵੀ ਤੇ ਅੱਜ ਵੀ, ਠੀਕ ਹੈ। ਤੇ ਉਹ ਲੱਗੇ ਆ ਹੁਣ ਤੇ ਚੱਲਦੇ ਆ, ਠੀਕ ਹੈ, ਤੇ ਕਰਦੇ ਆ ਗੁਡਾਈ ਦਾ ਕੰਮ। ਦੋ ਹੀ ਆਏ ਅੱਜ ਵੀ, ਕਹਿੰਦੇ ਸੀ ਇੱਕ ਲਿਆਵਾਂਗੇ, ਪਰ ਮਨਸ਼ੱਕ ਮਿਲਿਆ ਨਹੀਂ ਹੋਣਾ ਬੰਦਾ। ਹੂੰ ਕੰਮ ਹਾਲੇ ਨਿਬੜਿਆ ਥੋੜ੍ਹਾ ਹੀ। ਅੱਜ ਪੱਲੀ ਮੰਗਾ ਕੇ ਤੇ ਘਾਹ ਵੀ ਚੱਕਣਾ, ਕੱਲ੍ਹ ਚੱਕਿਆ ਨਹੀਂ, ਉਵੇਂ ਢੇਰੀਆਂ ਢੂਰੀਆਂ ਪਈਆਂ। ਆਇਆ ਮੁਰਕਲਾ ਵੀ ਆ ਕਿਤੇ ਕਿਤੇ। ਚਲੋ ਨਾ ਕੱਲ੍ਹ ਇੱਧਰੋਂ ਕੀਤਾ ਸ਼ੁਰੂ ਤੇ ਅੱਜ ਇੱਧਰ ਕੀਤਾ ਸ਼ੁਰੂ ਅਗਲਾ ਕਿਆਰਾ। ਲਓ ਜੀ, ਪਾਣੀ ਪੀਓ।
ਕਹਾਣੀ ਲਾ ਲਈ ਰਾਤ।
ਉਹ ਕਹਾਣੀ ਤਾਂ ਮਾੜੇ ਮੋਟਾ ਪਾਣੀ ਪੂਣੀ ਵਿੱਚ ਪਾ ਕੇ ਇੱਕ ਵਾਰੀ ਕਰਤਾ ਤੇ ਉਹ ਤੂੜੀ ਬਸ ਰਹਿ ਗਈ ਹੁਣ। ਵਿੱਚ ਨਾ ਡਲੇ ਨਿੱਕੇ ਨਿੱਕੇ ਡਲੇ ਸੀ ਤੇ ਮੈਂ ਕਿਹਾ ਚਲੋ ਭੁਰ।
ਅੱਛਾ, ਤੂੜੀ ਰਹਿੰਦੀ ਹੈ? ਉਹ ਮਰ ਜਾਣਗੇ ਉਹ ਤਾਂ।
ਹਾਂ, ਉਹ ਪਾਣੀ ਮੈਂ ਪਾ ਤਾ ਕੱਲ੍ਹ ਤੇ ਅੱਜ ਬਣ ਜੂਗੀ ਚੰਗੀ ਤਰ੍ਹਾਂ ਵਧੀਆ।
ਉਹ ਬਣ ਜਾਣੀ ਵਧੀਆ ਤਾਂ।
ਵਿੱਚੋਂ ਟਾਈਮ ਕੱਢ ਕੇ ਤੇ ਉਹਨੂੰ ਕਰ ਦਊਂਗਾ।
ਉਹ ਆ ਕਰੀ ਨਾ, ਜਦੋਂ ਧੁੱਪ ਚੜ੍ਹ ਕੇ ਬੈਠ ਗਈ, ਜਾ ਕੇ ਉਹਨੂੰ ਲਾਇਆ ਹੀ ਜਾ ਕੇ।
ਹੂੰ ਆਹੋ,
ਫੇਰ ਬਣਨੀ ਆ ਤੇਰੀ ਮਿੱਟੀ ਉਹ।
ਧੱਪੇ ਜਦੋਂ ਉਦੋਂ ਦਸ ਮਿੰਟ ਲਾ ਆਈ।
ਹਾਂ, ਉਹ ਫੇਰ ਬਣਨੀ ਆ ਵੀ ਉਵੇਂ ਠੰਡ ਚ ਕਹੀਂ ਵੀ ਉਹ ਕਰਨੀ ਆ।
ਹਾਂ, ਹੂੰ
ਔਖਾ ਠੰਡ 'ਚ।
ਤੂੜੀ ਤੂੜੀ ਸੱਟ ਕੇ।
ਇਹ ਤਾਂ ਹੈ। ਚਲੋ ਲਾਈਏ ਲੋਈ ਲੋਈ ਤੇ
ਮੈਨੂੰ ਦੁਨੀਆ ਕੋਲੇ ਆਇਆ ਹਨਾ ਨਾ ਡਰਾਉਂਦਾ ਸੀ ਬੜੀ।
ਵਿੱਚੋਂ ਕੱਢ ਲਈਏ ਰੰਬਾ ਰੰਬਾ ਰੰਬਾ।
ਹਮ, ਬੜਾ ਲੜਦੇ ਸੀ ਰਾਤ ਆ ਇਹ। ਇੱਧਰ ਲੱਗੀ।
ਚਲੋ ਜੀ,
ਇਹ ਕਹਿੰਦਾ ਇਹ ਝੋਨਾ ਚ ਲੱਗ ਜਗਿਆਂ ਦਾ। ਮੈਂ ਕਿਹਾ ਮੁੜ ਕੇ ਆਪਾਂ ਉਹ ਪੂਰੇ ਕਰਾਂਗੇ ਕਿਆਰੇ ਜੇ।
ਕੋਈ ਨਹੀਂ। ਹਾਂ ਹਾਂ ਕੋਈ ਨਹੀਂ,
ਮੁੜ ਕੇ ਕੋਈ ਤਾਂ ਨਿਕਲਿਆ ਲੱਗੂਗਾ।
ਆਹੋ
ਮੈਂ ਕਿਹਾ ਘਾਹ ਜਿਹਾ ਘੱਟ ਆ।
ਤੋਰੇ ਆ ਨਾ ਚ ਇਹ ਆਪਾਂ ਲਾ ਦਿੰਦੇ।
ਠੀਕ ਹੈ ਠੀਕ ਹੈ, ਕੋਈ ਗੱਲ ਨਹੀਂ, ਇੱਥੋਂ ਸਹੀ ਹੈ। ਚਲੋ ਹੈ ਜੀ ਗਾਇਸ, ਰੋਟੀ ਪਾਣੀ ਚਾਹ ਖਾ ਪੀ ਲਿਆ ਵਾ ਤੇ ਕਰਦੇ ਆ ਫਿਰ ਕੰਮ ਸ਼ੁਰੂ। ਤੇ ਤਿੰਨ ਵੱਜ ਕੇ ਪੰਦਰਾਂ ਮਿੰਟ ਦਾ ਟਾਈਮ ਹੋ ਚੁੱਕਿਆ ਹੁਣ, ਤੇ ਚੱਲਦੇ ਆ ਦੋ ਕੁ ਕਿਆਰੇ ਇੱਧਰਲੇ ਆ ਫਾਈਨਲ ਕਰ ਦਿੰਦੇ ਆ ਸਾਰੇ, ਤੇ ਬਾਅਦ ਚ ਆਵਾਂਗੇ ਇਸ ਸਾਈਡ ਨੂੰ, ਇੱਥੇ ਆ ਜਿਹੜੇ ਨੂੰ। ਤੇ ਦੋ ਇੱਧਰ ਰਹਿ ਜਾਣੇ ਆ ਤੇ ਦੋ ਰਹਿ ਜਾਣੇ ਆ ਇਸ ਸਾਈਡ ਨੂੰ। ਤੇ ਬੱਦਲ ਜਿਹਾ ਉੱਤੋਂ ਥੋੜ੍ਹਾ ਬਹੁਤਾ ਹੋਇਆ ਤੇ ਉਹਦੇ ਨਾਲ ਠੰਡ ਹੀ ਲੱਗਣ ਲੱਗ ਗਈ, ਤੇ ਜੈਕਟ ਜੁਕਟ ਪਾ ਕੇ ਤੇ ਫਿਰ ਆਉਂਦੇ ਆ। ਤੇ ਬਾਕੀ ਚਾਹ ਪੀਵਾਂਗੇ ਬਾਅਦ ਚ ਅੱਧੇ ਘੰਟੇ ਤੱਕ, ਘੰਟੇ ਤੱਕ।
ਲਿਆ ਤਾਂ ਊਂ ਧੋ ਲੈਨੇ ਆ, ਮੁੜ ਕੇ ਮਿੱਟੀ ਜਿਹੀ ਲੱਗ ਜਾਂਦੀ ਫਿਰ।
ਪਾਣੀ ਵਾਧੂ ਆ।
ਆਹੋ ਤਾਂ ਹੀ ਕਰੀ।
ਇੱਕ ਤੇ ਦੋ ਤੇ ਇੱਕ ਅਸੀਂ ਤਿੰਨ। ਪਾ ਲਓ ਜੈਕਟ ਜੋ ਪਾਉਣੇ ਤਾਂ ਮੋਟੇ, ਨਹੀਂ ਤਾਂ ਲੱਗਣੀ ਠੰਡ ਹੁਣ।
ਪਾ ਲਓ ਪਾ ਲਓ।
ਮੈਨੂੰ ਤਾਂ ਲੱਗਣ ਲੱਗ ਗਈ, ਮੇਰੇ ਤਾਂ ਵੈਸੇ ਵੀ ਅੱਧੀ ਬਾਂਹ ਵਾਲਾ ਪਾਇਆ ਨਾ, ਤਾਂ ਕਰਕੇ ਚੱਕ ਕੇ ਪਾ ਲੈਂਦੇ ਹਾਂ। ਆਹ ਪਿਆ ਸਾਰਾ ਸਮਾਨ ਸਾਡਾ ਐਂ ਖਿਲਰਿਆ, ਪੱਲੀ ਘਾਹ ਚੱਕਾਂਗੇ ਤੇ ਬਾਕੀ ਦਾ ਆਹ ਪਿਆ ਵਾ ਇੱਧਰ। ਹੂੰ ਗੁਡਾਈ ਆਪਣੀ ਹੋ ਗਈ। ਆਹ ਕਿਆਰਾ ਪੂਰਾ ਜਾਣਾ, ਆ ਵੀ ਹੋ ਜਾਣਾ ਪੂਰਾ। ਆਹ ਅੱਧ ਤੋਂ ਘੱਟ ਆ, ਇਹ ਵੀ ਥੋੜ੍ਹਾ ਬਹੁਤਾ ਗੋਡਾਂਗੇ। ਫਿਰ ਦੋ ਕਿਆਰੇ ਉਹ ਰਹਿ ਜਾਣੇ ਜ਼ਿਆਦਾ ਤੇ ਦੋ ਕਿਆਰੇ ਉਸ ਸਾਈਡ ਨੂੰ ਰਹਿ ਜਾਣੇ ਆ। ਉੱਧਰ ਜਿਹੜਾ ਮੇਰਾ ਗੁਡਾ ਗੋਡਾ ਆ ਉਹ ਸ਼ਾਇਦ ਛੱਡ ਦਈਏ ਵਿੱਚੋਂ, ਤੇ ਤਿੰਨ ਹੋਰ ਮੀਂਹ ਦਾ ਵੀ ਹੋਰ ਤਿੰਨ ਦਿਨ ਵਿੱਚ ਨਿਬੜ ਸਕਦਾ ਕੰਮ। ਆਹ ਕਿਆਰਾ ਇੰਨਾ ਕੁ ਵੀ ਰਹਿੰਦਾ ਇੱਥੋਂ ਲੈ ਕੇ ਇੱਥੋਂ ਕੁ ਤੱਕ, ਜਿੱਥੋਂ ਜਿਹਨੂੰ ਮੈਂ ਪਹਿਲੇ ਦਿਨ ਸ਼ੁਰੂ ਕੀਤਾ ਸੀ, ਇਹ ਉਹ ਆ। ਤੇ ਬਾਕੀ ਲਸਣ ਦੀ ਹਜੇ ਹਾਲਤ ਤਾਂ ਮਾੜੀ ਹੈ, ਵਿੱਚੋਂ ਨਾ ਪਾਣੀ ਵੀ ਹੁਣ ਲਾਉਣਾ ਚਾਹੀਦਾ ਸੀ, ਜਿਵੇਂ ਕੋਰਾ ਕੋਰਾ ਜ਼ਿਆਦਾ ਪੈਂਦਾ। ਤੇ ਇੱਕ ਇਹ ਵੀ ਡਰ ਆ ਵੀ ਧੁੰਦਾਂ ਪੈਣ ਲੱਗ ਗਈਆਂ ਤੇ ਜਾਂ ਬੱਦਲ ਬੁੱਦਲ ਵਾਲਾ ਮੀਂਹ ਮੂੰਹ ਵਾਲਾ ਚੱਕਰ ਪੈ ਗਿਆ, ਫਿਰ ਗੁਡਾਈ ਨਹੀਂ ਹੋਣੀ ਸੀ ਤੇ ਘਾਹ ਚੜ੍ਹ ਜਾਣਾ ਸੀ ਜ਼ਿਆਦਾ। ਤਾਂ ਕਿਹਾ ਵੀ ਚੱਲ ਚਾਰ ਦਿਨ ਪਾਣੀ ਹੁਣ ਲੇਟ ਜ਼ਰੂਰ ਹੋ ਜਾਊਗਾ, ਪਰ ਗੁਡਾਈ ਜਿਹੜੀ ਹੋ ਜਾਵੇ ਹੁਣ। ਆਹ ਕਿਆਰਾ ਵੈਸੇ ਵੀ ਛੋਟਾ ਇਹਦੇ ਤੋਂ, ਇੱਧਰ ਨੂੰ ਆ ਜ਼ਿਆਦਾ, ਉਦੋਂ ਵੱਡਾ ਕਿਆਰਾ ਉਹ ਉੱਪਰਲਾ। ਬੂਟ ਤਾਂ ਪਾਵਾਂਗੇ ਬਾਅਦ ਜੀ। ਇਹ ਸਾਫ ਤੇ ਤਿੰਨ ਤੇ ਤਿੰਨ ਛੇ।
ਓਏ ਬਾਈ ਨੇ ਕੰਬਲ ਪਾ ਲਿਆ। ਹਵਾ ਹੀ ਆਹੋ
ਹੂੰ।
ਹਵਾ ਹੀ ਚੱਲ ਪਈ ਨਾ ਤਾਂ ਕਰਕੇ।
ਹਾਂ, ਕਿਹੜਾ ਚੱਕਰ ਸਾਂਝੀ ਨਾ।
ਹੂੰ।
ਇਹ ਇਹਦੇ ਠੰਡ ਬਣਦੀ ਹੈ ਤੁਹਾਨੂੰ।
ਠੰਡ ਬਹੁਤ ਹਾਂ, ਆ ਬੱਦਲ ਉੱਤੋਂ ਮਾੜਾ ਜਿਹਾ ਬੱਦਲ ਹੋਇਆ ਤੇ ਉਵੇਂ ਹੀ ਤਾਂ ਠੰਡ ਲੱਗਣ ਲੱਗ ਗਈ।
ਹੂੰ, ਆ ਵੇਲਾ
ਹਾਂ,
ਇੱਕ ਹਵਾ ਚੱਲਦੀ ਆ।
ਮਾੜਾ ਜਿਹਾ ਹੁਣ ਸਾਫ਼ ਹੋਇਆ, ਮ- ਧੁੱਪ ਜੀ ਨਿਕਲੇ ਫਿਰ। ਠੰਡ ਤਾਂ ਬਹੁਤ ਛੇਤੀ ਬਣਨੀ ਮਿੰਟੋ ਮਿੰਟ, ਜਦੋਂ ਹੀ ਜਦੋਂ ਹੀ ਬੱਦਲ ਆ ਗਿਆ ਉੱਤੇ, ਬੱਦਲ ਆਉਣ ਦੀ ਢਿੱਲ ਆ।
ਬਹੁਤ ਛੇਤੀ, ਬਹੁਤ ਛੇਤੀ। ਹੂੰ।